ਦੀ ਸਭ ਤੋਂ ਵੱਡੀ ਲੋਨ ਦੇ ਵਿੱਚ ਸਕੀਮ ਆ ਗਈ ਹੈ ਸੈਂਟਰ ਗੌਰਮੈਂਟ ਦੀ। ਮਗਰ ਆਵਾਜ਼ ਆਉਂਦੀ ਹੈ ਬਾਈ? ਜਿਹੜੀ ਵੀ ਸਕੀਮ ਹੈ, ਕੋਈ ਵੀ ਨਸਲ ਦੀ ਤੁਸੀਂ ਬੱਕਰੀ ਰੱਖ ਸਕਦੇ ਹੋ, ਭੇਡਾਂ ਰੱਖ ਸਕਦੇ ਹੋ ਇਹਦੇ ਵਿੱਚ, ਠੀਕ ਹੈ। ਇਹ ਮੈਂ ਪ੍ਰੋਪਰ ਅੱਜ ਜਿਹੜੀ ਦੱਸੂਗਾ, ਜਿਹੜੀ ਸਰਕਾਰ ਵੱਲੋਂ ਗਾਈਡਲਾਈਨ ਹੈ। ਇਹਦੇ ਵਿੱਚ ਕੋਈ ਜੁਗਾੜ ਵੀ ਕਰ ਸਕਦਾ ਆਪਦਾ, ਜਿਵੇਂ ਤੁਹਾਡਾ ਕੋਈ ਹੱਥ ਵੱਸ ਪੈਂਦਾ, ਜ਼ਮੀਨ ਘੱਟ ਵੱਧ ਹੈ, ਪਰ ਜਿਹੜਾ ਸਹੀ ਅਕੋਰਡਿੰਗ ਜਿਹੜਾ ਰੂਲ ਹੈਗੇ ਆ, ਉਹ ਮੈਂ ਲਿਖਾਊਂਗਾ ਸਾਰੇ, ਠੀਕ ਹੈ। ਇੱਕ ਆਪਾਂ ਕੱਲ ਨੂੰ ਗੱਲਬਾਤ ਕਰਾਂਗੇ, ਇਦੂੰ ਛੋਟੀ ਸਕੀਮ ਹੈਗੀ ਹੈ। ਇਹ ਹੈਗੀ ਆ NLM, National Livestock Mission. National Livestock Mission. ਇਹ ਅੱਜ ਨਹੀਂ ਆਈ, ਬਹੁਤ ਸਾਲਾਂ ਦੀ ਆਈ ਹੋਈ ਹੈ ਸਕੀਮ, ਪਰ ਆਪਣੇ ਤੱਕ ਪਹੁੰਚੀ ਆ ਸਾਲ ਕੁ ਦੀ ਹੈ। ਇਦੋਂ ਪਹਿਲਾਂ ਮਹਾਰਾਸ਼ਟਰ, ਕਰਨਾਟਕਾ ਵਾਲੇ ਸਾਰੇ ਲਾਹਾ ਲੈ ਗਏ। ਜਿਹੜੇ ਨੂੰ ਨਹੀਂ ਸੁਣਦਾ, ਮਗਰ ਗਾਂਹ ਆ ਜਾਓ ਜੀ, ਇੱਥੇ ਆ ਜਾਓ, ਦੋ ਜਣ ਇੱਧਰਲੇ ਆ ਜਾਓ ਤੁਸੀਂ ਇੱਥੇ। ਇਹ ਕਾਫੀ ਰਾਜਾਂ ਦੇ ਵਿੱਚ ਬਹੁਤ ਵੱਡੇ ਵੱਡੇ 500-500 ਬੱਕਰੀਆਂ ਵਾਲੇ ਵੀ ਫਾਰਮ ਬਣ ਗਏ, ਪਰ ਆਪਣੇ ਸਾਲ ਡੇਢ ਸਾਲ ਤੋਂ ਪਤਾ ਲੱਗਿਆ ਇਹ ਚੀਜ਼ ਦਾ। ਹਜੇ ਵੀ ਇਹਦੇ ਵਿੱਚ ਮੰਨ ਲਾ ਕੋਈ ਬੈਂਕ ਵਾਲਿਆਂ ਨੂੰ ਸਰਕਾਰ ਨੇ ਜਾਂ ਕੋਈ ਸੈਟਿੰਗ ਕੀਤੀ ਨਹੀਂ। ਆਪਾਂ ਨੂੰ ਆਪ ਦੱਸਣਾ ਪੈਣਾ ਬਈ ਅਸੀਂ ਆਹ ਸਕੀਮ 'ਚ ਅਸੀਂ ਬੱਕਰੀਆਂ ਲੈ ਰਹੇ ਹਾਂ। ਇਹ ਜਿਹੜਾ ਪਹਿਲਾਂ ਸਕੀਮ ਹੁੰਦੀ ਸੀ, ਇਹਦੇ ਵਿੱਚ ਜਦੋਂ ਸਟਾਰਟ ਹੋਈ ਹੈ ਇਹ, ਉਦੋਂ ਇਹਦੇ ਵਿੱਚ ਕਿਹੜੀ ਸਿਸਟਮ ਚੱਲਿਆ ਸੀਗਾ? 500 ਬੱਕਰੀ, 25 ਬੱਕਰੇ ਤੇ 50% ਸਬਸਿਡੀ। ਜਦੋਂ ਪਹਿਲਾਂ ਚੱਲੀ ਸੀ, ਉਦੋਂ ਆਹ ਸਕੀਮ ਸੀ ਇਹਦੇ ਵਿੱਚ। ਇਹਦੇ ਵਿੱਚ ਤੁਸੀਂ ਬੱਕਰੀਆਂ ਦਾ ਕਰ ਸਕਦੇ ਹੋ, ਮੁਰਗੀਆਂ ਦਾ ਕਰ ਸਕਦੇ ਹੋ, ਦੇਸੀ ਮੁਰਗੀ ਦਾ ਤੇ ਸੂਰਾਂ ਦਾ ਕਰ ਸਕਦੇ ਹੋ। ਇਹ ਇਕੱਲਾ ਬੱਕਰੀਆਂ ਦੇ ਨਹੀਂ, ਤਿੰਨਾਂ ਦੀ ਮੰਨ ਲਓ ਸਕੀਮ ਹੈਗੀ ਹੈ ਇਹ 'ਚ। ਪਰ ਜਿਹੜੀ ਆਪਾਂ ਨੌਲੇਜ ਦੇਣੀ ਆ, ਉਹ ਆਪਾਂ ਬੱਕਰੀਆਂ ਦੀ ਦੇ ਸਕਦੇ ਹਾਂ, ਦੂਜੀਆਂ ਦਾ ਆਪਾਂ ਨੂੰ ਪਤਾ ਨਹੀਂ।
ਉਦੋਂ ਬੱਕਰੀਆਂ ਦੀ ਸੀ 500 ਬੱਕਰੀ ਤੇ 25 ਬੱਕਰੇ, ਤੇ ਜਿਹੜੀ ਇਹਦੀ ਰਕਮ ਬਣਦੀ ਸੀ ਲੋਨ ਦੀ ਪੂਰੀ 1 ਕਰੋੜ 25 ਲੱਖ ਦੇ ਵਿੱਚ ਬਣਦੀ ਸੀਗੀ। ਇਹ ਸਰਕਾਰ ਨੇ ਬਣਾਇਆ ਸੀ। NLM ਕਿਉਂ ਬਣਾਈ ਸੀ? ਇੱਕ ਤਾਂ ਆਬਾਦੀ ਵੱਧਦੀ ਜਾਂਦੀ ਹੈ, ਭੁੱਖਮਾਰੀ ਵੱਧਦੀ ਹੈ, ਆਂਡਾ, ਮੀਟ, ਦੁੱਧ, ਮਾਸ ਸਾਰੇ ਦੀ ਦਿੱਕਤ ਆਉਂਦੀ ਸੀ, ਬਾਹਰੋਂ ਮੰਗਾਉਂਦੇ ਸੀ। ਉਹਨਾਂ ਨੇ ਆਖਿਆ ਨਾਲੇ ਤਾਂ ਇਹ ਘਾਟ ਪੂਰੀ ਹੋ ਜੂਗੀ ਤੇ ਨਾਲੇ ਰੁਜ਼ਗਾਰ ਮਿਲੂਗਾ। ਪਰ ਇਹਦੇ ਵਿੱਚ ਕੀ ਹੋਇਆ, ਜਦੋਂ 1 ਕਰੋੜ ਦਾ ਨਾਂ ਆ ਗਿਆ, ਇਹਦੇ ਵਿੱਚ ਕੋਈ ਮਾੜੇ ਬੰਦੇ ਨੇ ਤਾਂ ਹੱਥ ਨਹੀਂ ਪਾਇਆ ਤੇ ਨਾ ਹੀ ਮਾੜੇ ਬੰਦੇ ਨੂੰ ਬੈਂਕ ਅਫੋਰਡ ਕਰਦੀ ਸੀ ਯਾਰ ਬਈ 1 ਕਰੋੜ ਰੁਪਈਆ ਦੇਤਾ ਤਾਂ ਵਾਪਸ ਕਿਵੇਂ ਲਵਾਂਗੇ। ਜਦੋਂ ਸਰਕਾਰ ਨੇ 2-3 ਸਾਲਾਂ ਦਾ ਲੈਵਲ ਕੱਢਿਆ ਬਈ, ਠੀਕ ਹੈ ਬਈ, ਇਹਨੂੰ ਵੱਡੇ ਬੰਦੇ ਹੀ ਕਰਾ ਰਹੇ ਆ, ਜਿਹੜੇ ਸੈਲਰਾਂ ਸੂਲਰਾਂ ਦੇ ਉਹਨਾਂ ਕੋਲੇ CA ਹੁੰਦਾ, ਸਾਰਾ ਕੁਝ ਹੁੰਦਾ। ਉਹ ਬੰਦਿਆਂ ਨੇ ਸਬਸਿਡੀਆਂ ਨੱਪ ਲੀਆਂ, ਖਾ ਲੀਆਂ, ਕੁਝ ਵੀ ਫੇਲ ਵੀ ਹੋ ਗਿਆ ਕੰਮ। ਫੇਰ ਸਰਕਾਰ ਨੇ ਹੁਣ ਜਿਹੜਾ ਦੁਬਾਰੇ ਚੇਂਜ ਕੀਤੇ ਆ ਇਹਦੇ ਵਿੱਚ 2 ਸਾਲਾਂ ਤੋਂ, ਉਹ ਲਿਖਾਊਂਗਾ ਤੁਹਾਨੂੰ ਮੈਂ, ਜਿਹੜੀ ਅੱਜ ਦੀ ਸਕੀਮ ਹੈ, ਜਿਹੜੀ ਆਪਣੇ ਕੰਮ ਦੀ ਸਕੀਮ ਹੈਗੀ ਆ। ਹੁਣ ਇਹਦੇ ਵਿੱਚ ਪੰਜ ਗਰੁੱਪ ਬਣਾਏ ਆ ਸਰਕਾਰ ਨੇ। 100 ਬੱਕਰੀ, ਪੰਜ ਬੱਕਰੇ, 210 ਬੱਕਰੇ, 315, 420 ਬੱਕਰੇ, 500 ਤੇ 25। ਆ ਉਹੀ ਸਕੀਮ ਪਹਿਲਾਂ ਵਾਲੀ ਵੀ ਨਾਲ ਕਰਤੀ ਬਈ, ਕੋਈ ਤਕੜਾ ਬੰਦਾ ਕਰਨਾ ਚਾਹੁੰਦਾ ਉਹ ਵੀ ਕਰ ਸਕਦਾ। ਹੁਣ ਮੈਂ ਦੱਸੂਗਾ ਇਹਦੇ ਬਾਰੇ ਤੇ ਤੁਸੀਂ ਵੀ ਇਹੀ ਰੱਖਣਾ ਬਈ, ਆਹੀ ਭਰਗੇ, ਵੱਡਾ ਜ਼ਿਆਦਾ ਨਾ ਭਰਗੇ, ਪਰ ਵੱਡਾ ਭਰਨਾ। ਜਿਹੜਾ ਮੈਂ ਮਟੀਰੀਅਲ ਆ, ਜ਼ਮੀਨ ਇਹਦੀ ਦੱਸੂਗਾ, ਇਹਨਾਂ ਨਾਲ ਗੁਣਾ ਕਰੀ ਜਾਓ। ਜੇ 200 ਦਾ ਰੱਖਣਾ, ਇਹਨੂੰ ਡਬਲ ਨਾ ਕਰ ਲਓ ਜੇ। ਜਿਵੇਂ ਇਹਦਾ ਕਿੱਲਾ, ਇਹਦੇ 5 ਕਿੱਲੇ, ਇਹਦਾ 20 ਲੱਖ ਦਾ, ਇਹਦਾ ਕਰੋੜ ਦਾ, ਠੀਕ ਹੈ, ਉਹ ਇਹਦੇ ਨਾਲ ਗੁਣਾ ਕਰ ਲਓ ਜੇ, ਇਹਦਾ ਮੈਂ ਦੱਸੂਗਾ, ਠੀਕ ਹੈ। ਹੁਣ ਆ ਜਿਹੜਾ 100 ਬੱਕਰੀ ਤੇ ਪੰਜ ਬੱਕਰੇ, ਇਹਦੇ ਵਿੱਚ ਲੋਨ ਬਣਦਾ 20 ਲੱਖ ਦਾ, ਲਿਖ ਲਓ ਜੀ। ਤੇ 5 ਲੱਖ ਆਪਾਂ ਵੱਧ ਵੀ ਲੈ ਸਕਦੇ ਹਾਂ, 25 ਲੱਖ ਤੱਕ ਲੋਨ ਇਹ 'ਚ ਅਪਰੂਵ ਹੁੰਦਾ ਹੈ। 25 ਲੱਖ ਦੇ ਵਿੱਚੋਂ 10% ਹਿੱਸਾ ਆਪਣਾ ਹੋਣਾ ਚਾਹੀਦਾ ਖਾਤੇ ਦੇ ਵਿੱਚ, ਮਾਰਜਨ ਮਨੀ 2-2.5 ਲੱਖ ਰੁਪਈਆ। ਬਾਕੀ ਆਪਾਂ ਨੂੰ ਬੈਂਕ ਦੇਊਗੀ 22-23 ਲੱਖ ਰੁਪਈਆ। 20 ਲੱਖ ਵੀ ਲੈ ਸਕਦੇ ਹਾਂ, 22-23 ਵੀ ਲੈ ਸਕਦੇ ਹਾਂ ਤੁਸੀਂ ਪ੍ਰੋਪਰ, ਪਰ 20 ਲੱਖ ਹੈ। ਜਿਹੜੀ ਸਬਸਿਡੀ ਆਉਣੀ ਆ, ਉਹ 20 ਲੱਖ ਚੋਂ ਮਿਲਣੀ ਆ 50%। ਇਹ ਸਾਰਿਆਂ ਤੇ 50% ਸਬਸਿਡੀ ਹੈ।
20 ਲੱਖ ਦਾ ਅੱਧ 10 ਲੱਖ ਰੁਪਇਆ ਸਬਸਿਡੀ ਮਿਲਣੀ ਹੈ। ਜਿਹੜਾ ਉਤਲਾ 5 ਜਾਂ 3 ਚੱਕਾਂਗੇ, ਉਹ ਚੋਂ ਸਬਸਿਡੀ ਨਹੀਂ ਆਉਣੀ। 25 ਦਾ ਹੋ ਗਿਆ ਆਪਣਾ, 10 ਲੱਖ ਹੀ ਆਉਣਾ ਆਪਾਂ ਨੂੰ। ਭਾਵੇਂ 22 ਦਾ ਹੋ ਗਿਆ, 10 ਲੱਖ ਹੀ ਆਉਣਾ। ਹੁਣ 200 ਬੱਕਰੀ ਦਾ ਬਣਾ ਲਓ 40 ਲੱਖ, ਦੂਜਾ ਐ ਗੁਣਾ ਕਰੀ ਜਾਓ, ਠੀਕ ਹੈ। ਇਹਦੇ ਮੈਂ ਡਾਕੂਮੈਂਟ ਵੀ ਦੱਸੂਗਾ ਕਿਹੜੇ ਕਿਹੜੇ ਚਾਹੀਦੇ ਆ। ਇਹਦੇ ਵਿੱਚ ਜਿਹੜਾ ਪ੍ਰੋਪਰ ਹੈਗਾ ਸਰਕਾਰੀ ਬੈਂਕ ਤੇ ਅਰਧ ਸਰਕਾਰੀ ਬੈਂਕ ਆਪਾਂ ਨੂੰ ਲੋਨ ਦਿੰਦੀਆਂ। ਹੁਣ HDFC ਵਾਲੇ ਵੀ ਹਾਮੀ ਭਰਨ ਲੱਗ ਗਏ, ਉਹ ਤੁਸੀਂ ਆਪਦਾ ਪਹਿਲਾਂ ਕਲੀਅਰ ਕਰ ਲਓ ਜੀ ਉਹਨਾਂ ਨੂੰ। ਪਰ ਸਰਕਾਰੀ ਤੇ ਅਰਧ ਸਰਕਾਰੀ ਵਾਲੇ ਮਨਾ ਨਹੀਂ ਕਰ ਸਕਦੇ ਆਪਾਂ ਨੂੰ, ਉਹ ਉਹਨਾਂ ਨੂੰ ਦੇਣਾ ਪਊਗਾ। ਬਾ ਆਪਣਾ ਬੈਂਕ ਰਿਕਾਰਡ ਸਹੀ ਹੋਣਾ ਚਾਹੀਦਾ, ਆਪਦਾ ਸਿਬਲ ਸਕੋਰ ਸਹੀ ਹੋਣਾ ਚਾਹੀਦਾ। ਸਿਬਲ ਸਕੋਰ 650, 700, 750 ਹੋਣਾ ਚਾਹੀਦਾ, ਐਦੂੰ ਉੱਪਰ ਕਿੰਨਾ ਮਰਜ਼ੀ ਹੋਵੇ। ਹੁਣ ਇੱਥੇ ਕਿਸੇ ਦਾ ਤੁਹਾਡਾ ਸਿਬਲ ਸਕੋਰ ਗਲਤ ਹੈ, ਤੁਹਾਡੇ ਵਾਸਤੇ ਇੰਨਾ ਕਰ ਸਕਦਾ, ਤੁਹਾਡੇ ਪਰਿਵਾਰ ਚੋਂ ਜਿਹਦਾ ਸਹੀ ਹੈ, ਮੈਨੂੰ ਆਧਾਰ ਕਾਰਡ ਇੱਕ ਦੋ ਦਿਨਾਂ 'ਚ ਭੇਜ ਦਿਓ ਜੇ, ਸਰਟੀਫਿਕੇਟ ਮੈਂ ਤੁਹਾਡਾ ਕੈਂਸਲ ਕਰਕੇ ਉਹਦਾ ਭੇਜ ਦੂੰਗਾ। ਕਈ ਵਾਰੀ ਆਪਣੇ ਬੰਦਿਆਂ ਦਾ ਗਲਤੀ ਹੁੰਦਾ ਜ਼ਿਆਦੇ ਤਾਂ, ਬੁੜੀਆਂ ਦਾ ਚੰਗਾ ਪਿਆ ਹੁੰਦਾ ਸਿਬਲ ਸਕੋਰ, ਠੀਕ ਹੈ। ਉਹ ਤੁਸੀਂ ਸਿਬਲ ਸਕੋਰ ਆਪਦਾ ਪਹਿਲਾਂ ਚੈੱਕ ਕਰਾ ਲਓ ਜੀ ਬੈਂਕ 'ਚ। ਇਹ ਪੰਜ ਗਰੁੱਪ ਹੈ। ਹੁਣ ਇਹਦੇ ਵਿੱਚ ਪੈਸੇ ਆਉਣੇ ਕਿਵੇਂ ਆ, ਕਿੱਥੋਂ ਫਾਈਲ ਚੱਲਣੀ ਆ ਆਪਣੀ, ਸਾਰਾ ਕੁਝ ਦੱਸਦਾ ਤੁਹਾਨੂੰ। ਉਹ ਨਹੀਂ, ਉਹ ਤਾਂ ਦੂਜੇ। ਉਹ ਪ੍ਰੇਮ ਬਿੱਲੇ ਨੂੰ ਪੁੱਛੋ, ਤੁਹਾਡਾ ਟ੍ਰੇਨਿੰਗ ਸਰਟੀਫਿਕੇਟ ਆ ਗਿਆ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਕਾਰਵਾਈ ਸ਼ੁਰੂ ਕਰਾਉਣੀ ਆ ਆਪਦੀ। ਸਰਟੀਫਿਕੇਟ ਤੋਂ ਬਾਅਦ ਜਿਹੜਾ ਅਗਲਾ ਸਟੈਪ ਹੈ, ਉਹ ਹੈਗਾ DPR ਦਾ। ਡਿਟੇਲ ਪ੍ਰੋਜੈਕਟ ਰਿਪੋਰਟ ਲਿਖ ਲਓ, ਪ੍ਰੋਜੈਕਟ ਫਾਈਲ ਲਿਖ ਲਓ, ਕੱਲੀ ਪ੍ਰੋਜੈਕਟ ਲਿਖ ਲਓ। ਇਹਨੂੰ DPR ਵੀ ਕਹਿੰਦੇ, detail project file, project file ਵੀ ਕਹਿ ਦਿੰਦੇ ਆ। ਇਹ ਕੌਣ ਬਣਾਉਂਦਾ? CA ਬਣਾਉਂਦਾ। ਜਿਹੜੀਆਂ ਆਪਣਾ ਇਨਕਮ ਟੈਕਸ ਦੀਆਂ ਰਿਟਰਨਾਂ ਭਰਦੇ ਆ ਜਾਂ ਆਪਾਂ ਕੋਈ ਸੈਲਰਾਂ ਦੀ ਫਾਈਲ ਤਿਆਰ, ਲੋਨਾਂ ਦੀਆਂ, ਇਹ ਤੁਹਾਨੂੰ ਹਰ ਜ਼ਿਲ੍ਹੇ ਦੀਆਂ ਕਚਹਿਰੀਆਂ ਦੇ ਨੇੜੇ ਤੇੜੇ ਮਿਲ ਜਾਣਗੇ। ਪਰ ਚੰਗਾ CA ਫੜਨਾ ਉਹਦੇ ਵਾਸਤੇ। ਤੁਹਾਡੇ ਕੋਲੇ ਹੈ ਨਹੀਂ, ਉਹ ਆਪਾਂ ਫਾਈਲ ਤਿਆਰ ਕਰਵਾ ਦਿਆਂਗੇ। 6000 ਰੁਪਇਆ ਖਰਚਾ ਉਹ ਫਾਈਲ ਤੇ, ਵਿੱਚ ਉਹ ਆਪੇ ਫਾਰਮ ਭਰ ਕੇ ਦੇਊ। ਜਿਹੜਾ NLM ਹੈ, ਇਹ ਆਨਲਾਈਨ ਹੀ ਫਾਰਮ ਭਰਿਆ ਜਾਣਾ। ਇਹਦੀ ਸਰਕਾਰ ਦੀ ਵੈਬਸਾਈਟ ਹੈ NLM ਦੀ, ਜੇ ਤੁਸੀਂ ਭਰੋਗੇ ਸਰਕਾਰੀ ਵੈਬਸਾਈਟ ਨਿਕਲੂਗੀ। ਤੇ ਇਹਦਾ ਦਫ਼ਤਰ ਦਿੱਲੀ ਹੈ, ਸੈਂਟਰ ਗਵਰਨਮੈਂਟ ਦੀ ਸਕੀਮ ਹੈ ਇਹ।
ਪ੍ਰੋਜੈਕਟ ਫਾਈਲ ਤਿਆਰ ਕਰ ਲਈ, ਉਹਨੇ ਫਾਰਮ ਭਰਤਾ, ਉਦੋਂ ਬਾਅਦ ਤੁਹਾਨੂੰ ਕੋਡ ਮਿਲ ਜਾਣਾ ਵੈਬਸਾਈਟ ਤੋਂ, ਤੁਹਾਡਾ ਅਕਾਊਂਟ ਵਿੱਚ ਖੁੱਲ੍ਹ ਜਾਣਾ ਉਹਦੇ, ਤੁਹਾਡਾ ਵੇਟਿੰਗ ਦੇ ਵਿੱਚ ਪੈ ਜਾਣਾ, ਕਿਉਂਕਿ ਇਹਨੂੰ ਪੂਰੇ ਭਾਰਤ ਦੇ ਕਿਸਾਨ ਨਿੱਤ ਹਜ਼ਾਰ ਹਜ਼ਾਰ, 2-2 ਹਜ਼ਾਰ ਫਾਈਲਾਂ ਭਰੀ ਦੀਆਂ ਇਹ 'ਚ। ਇਹ ਐਂ ਇੱਕ ਦੋ ਦਿਨਾਂ ਦਾ ਕੰਮ ਨਹੀਂ। ਇਹਦਾ ਤੁਹਾਡਾ ਲੋਨ 2 ਮਹੀਨਿਆਂ ਤੋਂ ਲੈ ਕੇ 5 ਮਹੀਨੇ ਲੱਗ ਸਕਦੇ ਆ ਪਾਸ ਹੋਣ ਤੇ। ਫਾਈਲ ਦਾ ਇਹਦਾ ਦੱਸੂਗਾ ਸ਼ਡਿਊਲ ਕਿਵੇਂ ਤਾਂਹ ਠਾਂਹ ਤੋਂ ਚੱਲਦਾ। ਬਾਕੀ ਇਹਦੇ ਬਾਰੇ ਜਿਹੜੀਆਂ ਬਰੀਕੀਆਂ ਉਹ ਆਪਣੇ ਬੰਦੇ ਅੱਜ ਆਉਣਗੇ ਜਾਂ ਕੱਲ੍ਹ ਨੂੰ, ਉਹ ਵੀ ਤੁਹਾਨੂੰ ਦੱਸ ਦੇਣਗੇ। ਮੈਂ ਉਹ ਦੱਸਣੇ ਜਿਹੜੇ ਪ੍ਰੋਪਰ ਸਹੀ ਰੂਲ ਹੈਗੇ ਆ। ਕਈਆਂ ਦਾ ਇਹਦੇ ਵਿੱਚ ਜੇ ਜ਼ਮੀਨ ਦਾ ਨਾਂ ਆਉਂਦਾ ਹੋਇਆ, ਬਿਨਾਂ ਜ਼ਮੀਨ, ਉਹ ਵੀ ਮੈਂ ਤੁਹਾਨੂੰ ਦੱਸੂਗਾ। ਜਿਹੜੀ ਕੱਲ੍ਹ ਨੂੰ ਦੱਸੂਗਾ, ਉਹ ਥੋੜ੍ਹਾ ਜਿਹਾ ਰੂਲ ਉਹਦੇ ਘੱਟ ਹੈ, ਉਹਦੀ ਸਬਸਿਡੀ ਵੀ ਘੱਟ ਹੈ, ਉਹ 'ਚ ਘੱਟ ਵਾਲੇ ਵੀ ਹਿੱਸਾ ਲੈ ਸਕਦੇ ਆ। ਪਰ ਇਹ 'ਚ 20 ਲੱਖ ਤੋਂ ਸਟਾਰਟ ਹੀ ਹੋਊਗਾ 100 ਬੱਕਰੀ ਤੋਂ। ਉਹ ਦੂਜੀ ਜਿਹੜੀ PMEGP ਆ, ਉਹ 'ਚ ਆਪਾਂ ਮੰਨ ਲਓ 50 ਬੱਕਰੀਆਂ, 25, 30, 5 ਲੱਖ, 10 ਲੱਖ, 15 ਦਾ ਵੀ ਕਰਾ ਸਕਦੇ ਹਾਂ। ਉਹ ਇੱਕ ਮਹੀਨੇ 'ਚ ਹੋ ਜਾਂਦਾ। ਹੁਣ ਆ ਗਈ ਪ੍ਰੋਜੈਕਟ ਫਾਈਲ ਤੇ ਗੱਲ। ਪ੍ਰੇਮ, ਫੋਨ ਦੇ ਮੇਰਾ। ਹੁਣ ਜਦੋਂ ਪ੍ਰੋਜੈਕਟ ਫਾਈਲ ਤਿਆਰ ਕਰਵਾਉਣੀ ਆ, ਤੁਹਾਡੇ ਕੋਲੇ ਕੀ ਡਾਕੂਮੈਂਟ ਹੋਣੇ ਚਾਹੀਦੇ ਆ ਲੋਨ ਵਾਸਤੇ ਸਾਰੇ, ਉਹ ਲਿਖ ਲਓ ਜੀ। ਬਾਕੀ ਕਿਸੇ ਨੂੰ ਨਹੀਂ ਲਿਖਣਾ ਆਉਂਦਾ, ਮੈਂ ਗਰੁੱਪ 'ਚ ਵੀ ਪਾ ਦੂੰਗਾ, ਉਹ ਆਪਦਾ ਸਾਂਭ ਕੇ ਰੱਖ ਲਓ ਜੀ। ਜਦੋਂ ਇਹ ਤੁਸੀਂ ਸੀਏ ਨੂੰ ਦੇਣੇ ਆ, ਘਰੇ ਬੈਠੇ ਨੇ ਕੰਮ ਕਰਾਉਣਾ, ਜਿਹੜੇ ਮੈਂ ਡਾਕੂਮੈਂਟ ਰਖਾਏ, ਇੱਕ ਸਕੈਨਰ ਆਉਂਦਾ ਹੁੰਦਾ ਐਪ, ਉਹਦਾ PDF file ਬਣ ਜਾਂਦੀ ਹੁੰਦੀ ਹੈ। ਤੁਹਾਨੂੰ ਨਹੀਂ ਬਣਾਉਣੀ ਆਉਂਦੀ, ਕਿਸੇ ਪੜ੍ਹੇ ਲਿਖੇ ਤੋਂ ਜਾਂ ਕੋਈ ਦੁਕਾਨ ਵਾਲੇ ਤੋਂ ਜਿਹੜਾ ਇਹ ਕੰਮ ਕਰਦਾ ਉਹ ਤੋਂ ਬਣਵਾ ਲਓ ਜੀ। PDF file ਤੁਹਾਡੀ ਇਕੱਲੇ ਇਕੱਲੇ ਅੱਡ ਅੱਡ ਹੋਣੀ ਚਾਹੀਦੀ ਹੈ, ਆਧਾਰ ਕਾਰਡ ਦੀ ਅੱਡ, ਜਿਵੇਂ ਸਾਰੇ ਕਾਸੇ ਦੀ ਅੱਡ, ਤੇ ਕਲੀਅਰ ਹੋਣੀ ਚਾਹੀਦੀ ਹੈ। ਇਹ ਨਾ ਹੋਵੇ ਤੁਹਾਡਾ ਵਿੱਚ ਅੰਗੂਠਾ ਆਈ ਜਾਂਦਾ, ਕਿਤੇ ਮਗਰ ਭਾਂਡੇ ਪਏ ਆ, ਦੂਰੋਂ ਨੇੜਿਓਂ ਪੂਰੀ ਉਹਨੂੰ ਕੱਟ ਕੇ ਉਹਨੂੰ ਸਾਰਾ ਕੁਝ ਕਰਨਾ। ਠੀਕ ਹੈ, ਇਹ ਲਿਖ ਲਓ ਪਹਿਲੇ ਨੰਬਰ ਤੇ। ਜ਼ਮੀਨ ਦੀ ਰਜਿਸਟਰੀ ਹੋਣੀ ਚਾਹੀਦੀ ਹੈ ਤੁਹਾਡੇ ਕੋਲੇ, ਜਮ੍ਹਾਂਬੰਦੀ ਕਹਿ ਦਿੰਦੇ ਆ ਜਿਹਨੂੰ।
ਜੇ ਜ਼ਮੀਨ ਕਿਸੇ ਦੀ ਹੋਰ ਹੋਵੇ ਤੇ ਲੋਨ ਕਿਸੇ ਹੋਰ ਕਰਾਉਣਾ ਹੋਵੇ?
ਉਹ ਵੀ ਦੱਸਦਾ। ਜ਼ਮੀਨ ਦੀ ਜਮ੍ਹਾਂਬੰਦੀ ਦੀ ਫੋਟੋ PDF ਬਣਾਉਣੀ ਹੈ ਤੁਸੀਂ। 100 ਬੱਕਰੀ ਤੇ ਪੰਜ ਬੱਕਰੀਆਂ ਵਾਸਤੇ ਤੁਹਾਡੇ ਕੋਲੇ 1 ਕਿੱਲੇ ਤੋਂ ਲੈ ਕੇ 1.5 ਕਿੱਲਾ ਹੋਣਾ ਚਾਹੀਦਾ, ਇਹ ਲਿਖ ਲਓ। ਹੁਣ ਇਹ ਬਾਈ ਆਇਆ, ਟ੍ਰੇਨਿੰਗ ਇਹਨੇ ਲੈਣੀ ਹੈ, ਜ਼ਮੀਨ ਇਹਦੇ ਡੈਡੀ ਦੇ ਨਾਂ ਤੇ ਹੈ, ਮੰਮੀ ਦੇ ਨਾਂ ਤੇ ਹੈ, ਉਹ ਵੀ ਵਿੱਚ ਕਈ ਭਰਾ ਬੈਠੇ ਹੋਣਗੇ। ਉਹ ਤੁਸੀਂ ਲੀਜ਼ ਸਰਟੀਫਿਕੇਟ ਕਰਾਉਣਾ ਹੈ, ਜੇ ਤਾਂ ਆਪਦੇ ਪਿਓ ਤੋਂ, ਮਾਂ ਤੋਂ ਕਰਾਉਣਾ।